ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸੰਤ ਬਾਬਾ ਹੰਸਰਾਜ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਭਗਤੀ ਤੇ ਸ਼ਕਤੀ ਦਾ ਪ੍ਰਤੀਕ ਵਿਸ਼ਵ ਪ੍ਰਸਿੱਧ ਧੰਨ ਧੰਨ ਡੇਰਾ ਇੱਕ ਸੌ ਅੱਠ ਸੰਤ ਬਾਬਾ ਹੰਸਰਾਜ ਜੀ ਮਹਾਰਾਜ, Shri Guru Ravidass Tirth Asthan ਸੱਚਖੰਡ ਪੰਡਵਾ, ਜੋ ਕਿ ਫਗਵਾੜਾ ਸ਼ਹਿਰ ਤੋਂ ਲਗਭਗ ਸੱਤ ਕਿਲੋਮੀਟਰ ਦੀ ਦੂਰੀ ਤੇ ਇਹ ਪਾਵਨ ਪਵਿੱਤਰ ਸਥਾਨ ਸਥਾਪਿਤ ਹੈ। ਡੇਰੇ ਦੇ ਮੁੱਖ ਸੰਚਾਲਕ ਮੌਜੂਦਾ ਗੱਦੀ ਤੇ ਬਿਰਾਜਮਾਨ ਅਤੀ ਸਤਿਕਾਰਯੋਗ ਪਰਮ ਪੂਜਨੀਕ ਹਜੂਰ ਮਹਾਰਾਜ ਗੁਰਦੇਵ ਪਿਤਾ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਮਹਿੰਦਰਪਾਲ ਜੀ ਮਹਾਰਾਜ, ਅਤੀ ਸਤਿਕਾਰਯੋਗ ਪਰਮ ਪੂਜਨੀਕ ਹਜੂਰ ਮਹਾਰਾਜ ਗੁਰਦੇਵ ਮਾਤਾ ਇੱਕ ਸੌ ਅੱਠ ਸੰਤ ਬੀਬੀ ਬਿਮਲਾ ਰਾਣੀ ਜੀ ਮਹਾਰਾਜ, ਮਹਾਨ ਮਹਾਂਪੁਰਖਾਂ ਦੀ ਰਹਿਨਮਾਈ ਦੇ ਹੇਠ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਹਰ ਸਾਲ ਦੀ ਤਰ੍ਹਾਂ ਇਸ ਵਾਰ ਇੱਕ ਸੌ ਅੱਠ ਸੰਤ ਬਾਬਾ ਹੰਸਰਾਜ ਮਹਾਰਾਜ ਜੀ ਦੇ ਚੌਂਹਠਵੇਂ ਪ੍ਰਕਾਸ਼ ਉਤਸਵ ਔਰ ਧੰਨ ਧੰਨ ਸਤਿਗੁਰੂ Shri Guru Ravidass Maharaj ji ਦੇ ਬਾਈਵੇਂ ਮਾਘੀ ਜੋੜ ਮੇਲੇ ਅਠਾਰਾਂ ਜਨਵਰੀ ਦਿਨ ਜੇਠੇ ਐਤਵਾਰ ਨੂੰ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਪੂਰਵਕ ਮਨਾਏ ਜਾ ਰਹੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਭ ਸੰਗਤਾਂ ਨੂੰ ਪਤਾ ਹੀ ਹੈ ਕਿ ਜਗਤ ਗੁਰੂ ਸਤਿਗੁਰੂ Shri Guru Ravidass Maharaj ji ਨੂੰ ਇਹ ਸੰਸਾਰ ਤੇ ਆਇਆ ਨੂੰ ਇੱਕ ਫਰਵਰੀ ਨੂੰ ਛੇ ਸੌ ਉਣੰਜਾ ਸਾਲ ਹੋ ਜਾਣੇ ਨੇ, ਲਗਭਗ ਸਾਢੇ ਛੇ ਸਦੀਆਂ ਹੋਣ ਵਾਲੀਆਂ ਹਨ। ਸਾਢੇ ਛੇ ਸਦੀਆਂ ਦੇ ਵਿਚਕਾਰ ਅੱਜ ਪਿੰਡ ਪੰਡਵੇ ਦੀ ਧਰਤੀ ਤੇ ਸੰਤ ਬਾਬਾ ਹੰਸਰਾਜ ਮਹਾਰਾਜ ਜੀ ਦਾ ਸੰਕਲਪ ਪੂਰਾ ਹੋਇਆ ਔਰ ਪੂਜਿਆ ਗੁਰਦੇਵ ਪਿਤਾ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਮਹਿੰਦਰਪਾਲ ਜੀ, ਪੂਜਿਆ ਗੁਰਦੇਵ ਮਾਤਾ ਇੱਕ ਸੌ ਅੱਠ ਸੰਤ ਬੀਬੀ ਬਿਮਲਾ ਰਾਣੀ ਜੀ ਮਹਾਰਾਜ, ਜਿਨ੍ਹਾਂ ਨੇ ਸੰਤ ਬਾਬਾ ਹੰਸਰਾਜ ਮਹਾਰਾਜ ਜੀ ਦੇ ਬਚਨਾਂ ਨੂੰ ਮੰਨਦੇ ਹੋਏ ਅੱਜ ਪੰਜਾਬ ਦੀ ਧਰਤੀ ਤੇ ਪਹਿਲੇ ਪਾਵਨ ਤੀਰਥ ਸਥਾਨ ਜਿਨ੍ਹਾਂ ਦੀ ਸੇਵਾ ਕਰਵਾਈ ਹੈ, ਜਿੱਥੇ ਕਿ ਸੰਗਤਾਂ ਹਰ ਰੋਜ਼ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਪੰਜਾਬ ਦੀ ਧਰਤੀ ਤੇ ਇੱਕੋ ਇੱਕ ਤੀਰਥ ਸਥਾਨ ਸਤਿਗੁਰੂ ਰਵਿਦਾਸ ਮਹਾਰਾਜ ਦੀ ਯਾਦ ਦੇ ਅੰਦਰ ਪਿੰਡ ਪੰਡਵੇ ਦੀ ਧਰਤੀ ਤੇ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਸਥਾਪਿਤ ਕੀਤੇ ਗਏ ਹਨ, ਜਿੱਥੇ ਕਿ ਬਾਈਵਾਂ ਸ਼੍ਰੀ ਗੁਰੂ ਰਵਿਦਾਸ ਮਾਘੀ ਮੇਲਾ ਜਿਹੜਾ ਲੱਗ ਰਿਹਾ ਆ।
ਗੁਰੂ ਪਿਆਰੀ ਸਾਧ ਸੰਗਤ ਜੀਓ, ਸੰਤ ਬਾਬਾ ਹੰਸਰਾਜ ਮਹਾਰਾਜ ਜੀ ਨੇ ਇਸ ਪਿੰਡ ਪੰਡਵੇ ਦੀ ਪਾਵਨ ਧਰਤੀ ਤੇ ਸੰਨ ਉੱਨੀ ਸੌ ਬਾਹਠ ਦੇ ਵਿੱਚ ਪੂਜਿਆ ਪਿਤਾ ਸ਼੍ਰੀ ਪ੍ਰੀਤਮ ਦਾਸ ਜੀ, ਪੂਜਿਆ ਮਾਤਾ ਸ਼੍ਰੀਮਤੀ ਦਲੀਪ ਕੌਰ ਜੀ ਦੇ ਗ੍ਰਹਿ ਵਿਖੇ ਅਵਤਾਰ ਧਾਰਨ ਕਰਕੇ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਜੋੜਨਾ ਕੀਤਾ, ਗੁਰਬਾਣੀ ਦੇ ਨਾਲ ਜੋੜਨਾ ਕੀਤਾ, ਸਤਨਾਮ ਵਾਹਿਗੁਰੂ ਦਾ ਜਾਪ ਕਰਾਇਆ ਔਰ ਨਸ਼ਿਆਂ ਤੋਂ ਮੁਕਤ ਕੀਤਾ। ਅੱਜ ਇਹ ਡੇਰਾ, ਡੇਰਾ ਸੱਚਖੰਡ ਪੰਡਵਾ, ਜੋ ਕਿ ਸਾਰੀਆਂ ਸੰਗਤਾਂ ਨੂੰ ਕੇਵਲ ਤੇ ਕੇਵਲ ਨਸ਼ਿਆਂ ਤੋਂ ਦੂਰ ਰਹਿ ਕਰਕੇ ਅਕਾਲ ਪੁਰਖ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਜੋੜਦਾ ਹੈ। ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਸਭ ਸੰਗਤਾਂ ਨੇ ਇਹਨਾਂ ਪਾਵਨ ਪਵਿੱਤਰ ਸਥਾਨਾਂ ਤੇ ਅਠਾਰਾਂ ਜਨਵਰੀ ਦਿਨ ਜੇਠਾ ਐਤਵਾਰ ਨੂੰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਹੈ, ਜਿੱਥੇ ਕਿ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਮਹਾਨ ਮਹਾਪੁਰਸ਼ ਪਹੁੰਚ ਰਹੇ ਆ, ਰਾਗੀ ਢਾਡੀ ਕਲਾਕਾਰ ਪਹੁੰਚ ਰਹੇ ਹਨ। ਇਹਨਾਂ ਸਮਾਗਮਾਂ ਦੀਆਂ ਖੁਸ਼ੀਆਂ ਦੇ ਅੰਦਰ ਬਾਰਾਂ ਤਰੀਕ ਤੋਂ ਲੈ ਕਰਕੇ ਅਠਾਰਾਂ ਜਨਵਰੀ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਤਿੰਨ ਲੜੀਆਂ ਦੇ ਜਾਪ ਜਿਹੜੇ ਆ ਚੱਲ ਰਹੇ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਜਿਹੜੇ ਕਾਰਜ ਆ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਕੀਤੇ ਜਾਂਦੇ ਹਨ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਵਿਦੇਸ਼ਾਂ ਦੀ ਧਰਤੀ ਤੋਂ ਸਾਡੇ ਨਾਲ ਖੜੇ ਹਨ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ ਕੱਲੂ ਸਾਹਿਬ, ਜੋ ਕਿ ਅਮਰੀਕਾ ਦੀ ਧਰਤੀ ਤੋਂ ਉਚੇਚੇ ਤੌਰ ਤੇ ਆਏ ਨੇ, ਪ੍ਰਧਾਨ ਸਾਹਿਬ ਆ। ਉਹਨਾਂ ਦੇ ਨਾਲ ਖੜੇ ਨੇ ਖਜ਼ਾਨਚੀ ਸਾਹਿਬ ਸਰਦਾਰ ਬਲਬੀਰ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਰਦਾਰ ਪ੍ਰਗਟ ਸਿੰਘ ਜੀ, ਜਿਹੜਾ ਕਿ ਇਸ ਡੇਰੇ ਦੇ ਨਾਲ ਲਗਭਗ ਪੈਂਤੀ ਚਾਲੀ ਸਾਲ ਤੋਂ ਜੁੜੇ ਹੋਏ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਆਪ ਸਭ ਸੰਗਤਾਂ ਨੂੰ ਸਿਮਰ ਬੇਨਤੀ ਹੈ, ਆਪ ਸਭ ਸੰਗਤਾਂ ਨੇ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਆ। ਔਰ ਆਪ ਸਭ ਸੰਗਤਾਂ ਨੂੰ ਪਤਾ ਹੀ ਹੈ ਕਿ ਸਾਹਿਬੇ ਕਮਾਲ ਕ੍ਰਾਂਤੀਕਾਰੀ ਯੋਧ ਸਾਂਝੀ ਬਾਲਤਾ ਦੇ ਹਾਮੀ ਧੰਨ ਧੰਨ ਸਤਿਗੁਰੂ Shri Guru Ravidass Maharaj ਜੀ ਦੇ ਛੇ ਸੌ ਉਣੰਜਵੇਂ ਆਗਮਨ ਪ੍ਰਕਾਸ਼ ਦਿਹਾੜੇ ਇੱਕ ਫਰਵਰੀ ਦਿਨ ਐਤਵਾਰ ਨੂੰ ਪੂਰੇ ਵਿਸ਼ਵ ਦੇ ਵਿੱਚ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਮਨਾ ਰਹੀਆਂ ਨੇ। ਸੋ ਦਾਸ ਡੇਰੇ ਦੇ ਮੁੱਖ ਸੰਚਾਲਕ ਮੌਜੂਦਾ ਗੱਦੀ ਤੇ ਬਿਰਾਜਮਾਨ ਪਰਮ ਪੂਜਨੀਕ ਹਜੂਰ ਮਹਾਰਾਜ ਗੁਰਦੇਵ ਪਿਤਾ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਮਹਿੰਦਰਪਾਲ ਜੀ, ਪਰਮ ਪੂਜਨੀਕ ਹਜੂਰ ਮਹਾਰਾਜ ਗੁਰਦੇਵ ਮਾਤਾ ਇੱਕ ਸੌ ਅੱਠ ਸੰਤ ਬੀਬੀ ਬਿਮਲਾ ਰਾਣੀ ਜੀ, ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਮੋਹਨਪਾਲ ਜੀ ਵੱਲੋਂ, ਦਾਸ ਆਪਣੇ ਵੱਲੋਂ ਔਰ ਡੇਰਾ ਮੈਨੇਜਮੈਂਟ ਕਮੇਟੀ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਆਗਮਨ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਕਰੋੜ ਕਰੋੜ ਦੇਸ਼ਾਂ ਵਿਦੇਸ਼ਾਂ ਦੀਆਂ ਧਰਤੀਆਂ ਨੂੰ ਵਧਾਈ ਦਿੰਦਾ ਹਾਂ ਜੀ। ਔਰ ਬੇਨਤੀ ਕੀਤੀ ਜਾਂਦੀ ਹੈ ਕਿ ਪੰਦਰਾਂ ਫਰਵਰੀ ਦਿਨ ਜੇਠੇ ਐਤਵਾਰ ਨੂੰ ਪੰਦਰਾਂ ਫਰਵਰੀ ਨੂੰ ਡੇਰਾ ਸੱਚਖੰਡ ਪੰਡਵਾ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਆਗਮਨ ਪ੍ਰਕਾਸ਼ ਦਿਹਾੜਾ ਬੜੀ ਧੂਮਧਾਮ ਤੇ ਸ਼ਰਧਾ ਪੂਰਵਕ ਮਨਾਇਆ ਜਾਵੇਗਾ। ਟਵੰਟੀ ਲਾਈਵ ਟੀਵੀ ਚੈਨਲ ਦਾ ਮੈਂ ਬਹੁਤ ਧੰਨਵਾਦ ਹਾਂ ਔਰ ਸਾਡੇ ਵੀਰ ਜੋਗਰਾਜ ਜੱਸਲ ਜੀ ਜਿਹੜੇ ਪਹੁੰਚੇ ਹੈ, ਇਹਨਾਂ ਨੇ ਆਪਣੇ ਚੈਨਲਾਂ ਤੇ ਇਹ ਸਾਰਾ ਹੀ ਜਿਹੜਾ ਆ ਪ੍ਰੋਗਰਾਮ ਦਿਖਾਲਣਾ ਹੈ। ਮੈਂ ਉਚੇਚੇ ਤੌਰ ਤੇ ਇਹਨਾਂ ਚੈਨਲ ਵਾਲਿਆਂ ਵੀਰਾਂ ਦਾ ਵੀ ਧੰਨਵਾਦ ਕਰਦਾ ਹਾਂ। ਗੁਰੂ ਕਿਰਪਾ ਕਰੇ। ਸਮੂਹ ਸੰਗਤਾਂ ਦਾ ਕੋਟਨ ਕੋਟ ਧੰਨਵਾਦ। ਚੌਦਾਂ ਸੌ ਤੇਤੀ ਕੀ ਮਾਘ ਸੁਦੀ ਪਦਰਾਸ, ਦੁਖੀਓ ਕੇ ਕਲਿਆਣ ਹਿਤ ਪ੍ਰਗਟੇ ਸ੍ਰੀ ਗੁਰੂ ਰਵਿਦਾਸ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਹਿਬੇ ਕਮਾਲ ਜਗਤ ਗੁਰੂ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਆਗਮਨ ਪ੍ਰਕਾਸ਼ ਦਿਹਾੜੇ ਇੱਕ ਫਰਵਰੀ ਦਿਨ ਐਤਵਾਰ ਨੂੰ ਪੂਰੇ ਵਿਸ਼ਵ ਦੇ ਵਿੱਚ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਮਨਾ ਰਹੀਆਂ ਨੇ। ਸੋ ਦਾਸ ਡੇਰਾ ਸੱਚਖੰਡ ਪੰਡਵਾ ਦੇ ਮੁੱਖ ਸੰਚਾਲਕ ਮੌਜੂਦਾ ਗੱਦੀ ਤੇ ਬਿਰਾਜਮਾਨ ਪਰਮ ਪੂਜਨੀਕ ਹਜੂਰ ਮਹਾਰਾਜ ਗੁਰਦੇਵ ਪਿਤਾ ਸ਼੍ਰੀ ਮਾਨ ਇੱਕ ਸੌ ਅੱਠ ਸੰਤ ਬਾਬਾ ਮਹਿੰਦਰਪਾਲ ਜੀ ਔਰ ਅਤੀ ਸਤਿਕਾਰਯੋਗ ਪਰਮ ਪੂਜਨੀਕ ਹਜੂਰ ਮਹਾਰਾਜ ਗੁਰਦੇਵ ਮਾਤਾ ਇੱਕ ਸੌ ਅੱਠ ਸੰਤ ਬੀਬੀ ਬਿਮਲਾ ਰਾਣੀ ਜੀ, ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਮੋਹਨਪਾਲ ਜੀ, ਦਾਸ ਸਮੁੱਚੀ ਮੈਨੇਜਮੈਂਟ ਕਮੇਟੀ ਡੇਰਾ ਸੱਚਖੰਡ ਪੰਡਵਾ ਵੱਲੋਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੇ ਆਗਮਨ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਕਰੋੜ ਕਰੋੜ ਵਧਾਈ ਦਿੰਦਾ ਹੈ ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ। ਸੰਤ ਬਾਬਾ ਮਹਿੰਦਰਪਾਲ ਜੀ, ਪਰਮ ਪੂਜਨੀਕ ਹਜੂਰ ਮਹਾਰਾਜ ਗੁਰਦੇਵ ਮਾਤਾ ਇੱਕ ਸੌ ਅੱਠ ਸੰਤ ਬੀਬੀ ਬਿਮਲਾ ਰਾਣੀ ਜੀ ਮਹਾਰਾਜ, ਮਹਾਨ ਮਹਾਂਪੁਰਖਾਂ ਦੇ ਆਸ਼ੀਰਵਾਦ ਦੇ ਨਾਲ ਕੋਸ਼ਿਸ਼ ਕੀਤੀ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਤੇ ਇੱਕ ਸੱਤ ਗੀਤਾਂ ਦੀ ਧਾਰਮਿਕ ਐਲਬਮ ਜਿਹੜੀ ਹੈ ਉਹ ਰਿਲੀਜ਼ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਪਹਿਲਾ ਜਿਹੜਾ ਸ਼ਬਦ ਆ ਪ੍ਰਭਾਤ ਫੇਰੀ ਹੈ, ਜੋ ਕਿ ਯੂ ਐਸ ਬੀਟ ਕੰਪਨੀ ਵੱਲੋਂ ਰਿਲੀਜ਼ ਕੀਤਾ ਗਿਆ, ਜਿਸ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਔਰ ਦੂਸਰਾ ਸ਼ਬਦ ਜਿਹੜਾ ਆ ਸੰਤ ਬਾਬਾ ਹੰਸਰਾਜ ਮਹਾਰਾਜ ਜੀ ਦਾ ਸਭ ਦਾਤਾਂ ਮਿਲਦੀਆਂ ਹੰਸਰਾਜ ਦਾਤਾ ਜੀ ਦੇ ਦਰਬਾਰ ਤੋਂ। ਔਰ ਤੀਸਰਾ ਜਿਹੜਾ ਸ਼ਬਦ ਹੈ, ਗੁਰੂ ਰਵਿਦਾਸ ਜੀ ਕਾਂਛੀ ਜਨਮੇ, ਗੁਰੂ ਨਾਨਕ ਨਨਕਾਣੇ, ਦੋਵੇਂ ਰੱਬੀ ਰੂਹਾਂ ਦੇ ਵੱਖੋ ਵੱਖ ਟਿਕਾਣੇ, ਇੱਕ ਮਕਸਦ ਨਾਲ ਜੱਗ ਵਿੱਚ ਆਏ, ਵੰਡਣ ਪ੍ਰੇਮ ਸੁਗਾਤਾਂ, ਗੁਰੂ ਰਵਿਦਾਸ ਤੇ ਗੁਰੂ ਨਾਨਕ ਦੀਆਂ ਕਿਆ ਬਾਤਾਂ, ਕਿਆ ਬਾਤਾਂ। ਇਹ ਜਿਹੜੇ ਆ ਇਸ ਵੇਲੇ ਚੱਲ ਰਹੇ ਨੇ ਔਰ ਕੱਲ ਨੂੰ ਜਿਹੜਾ ਚੌਥਾ ਟਰੈਕ ਆ ਜੈਕਾਰਾ ਕਾਂਸ਼ੀ ਵਾਲੇ ਦਾ, ਉਹ ਵੀ ਰਿਲੀਜ਼ ਕੀਤਾ ਜਾ ਰਿਹਾ। ਇਸੇ ਤਰ੍ਹਾਂ ਜਿਹੜੇ ਸੱਤ ਟਰੈਕ ਆ ਉਹ ਦੋ ਦੋ ਚਾਰ ਚਾਰ ਦਿਨ ਦਾ ਸਮਾਂ ਪਾ ਕੇ ਜਿਹੜੇ ਆਪ ਸਭ ਸੰਗਤਾਂ ਦੀ ਹਾਜ਼ਰੀ ਦੇ ਵਿੱਚ ਉਹ ਰੱਖੇ ਜਾਣਗੇ। ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਭ ਸੰਗਤਾਂ ਨੇ ਗੁਰੂ ਮਹਾਰਾਜ ਜੀ ਦੀ ਜੋ ਗਾਈ ਹੋਈ ਉਸਤਤ ਆ, ਉਹਨੂੰ ਪਿਆਰ ਦੇਣਾ, ਸਤਿਕਾਰ ਦੇਣਾ। ਫੇਸਬੁੱਕ, YouTube ਤੇ ਆਪ ਸਭ ਸੰਗਤਾਂ ਨੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ, ਆਸ਼ੀਰਵਾਦ ਦੇਣਾ। ਅੱਗੇ ਤੋਂ ਵੀ ਆਪਾਂ ਇਸ ਤਰ੍ਹਾਂ ਇਹਨਾਂ ਮਹਾਨ ਮਹਾਂਪੁਰਖਾਂ ਦੀ ਜਿਹੜੀ ਉਸਤਤ ਆ, ਉਹ ਕਰਦੇ ਰਹੀਏ ਜੀ। ਕੋਟਨ ਕੋਟ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।